ਕੱਲ੍ਹ ਮਾਨਯੋਗ ਸੀਪੀ ਸਾਹਿਬ ਤੇ ਜਿਹੜੇ ਸਾਡੇ ਐਸਪੀ ਸਿਟੀ 1 ਸਾਹਿਬ ਆ, ਉਹਨਾਂ ਦੇ ਜਿਸ ਤਰ੍ਹਾਂ ਸਾਡੇ ਨਾ ਚਲਾਈ ਹੋਈ ਮੁਹਿੰਮ ਚਲਾਈ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜਨ ਵਾਸਤੇ, ਜਿਹੜਾ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨੂੰ ਠੱਲ੍ਹ ਪਾਉਣ ਵਾਸਤੇ ਸਾਰੇ ਸ਼ਹਿਰ ਦੇ ਵਿੱਚ ਹੀ ਮਤਲਬ ਚੱਲ ਰਹੇ ਨੇ, ਆਪਰੇਸ਼ਨ ਚੱਲ ਰਹੇ, ਕਾਸੋ ਆਪਰੇਸ਼ਨ ਚੱਲ ਰਹੇ। ਜਦੋਂ ਉਹਨਾਂ ਦੇ ਘਰਾਂ ਜਿਹੜੇ ਡਰੱਗ ਪੈਡਲਰਸ ਆ, ਉਹਨਾਂ ਦੇ ਅਸੀਂ ਰੇਡਸ ਵਗੈਰਾ ਕਰਦੇ ਆ, ਡੇਲੀ ਰੇਡਸ ਕਰਦੇ ਆ। ਉਸੇ ਜਿਹੜੇ ਰੇਡਸ ਹੈ ਜੋ ਚੱਲ ਰਹੀਆਂ, ਜਿਹੜੀ ਇਨਫੋਰਮੇਸ਼ਨ ਕਲੈਕਟ ਕਰਕੇ ਸਾਨੂੰ ਆਉਂਦੀ ਹੈ ਉਹ ਗੱਲ, ਇਹ ਸਾਡੇ ਜਿਹੜੇ ਚੌਂਕੀ ਇੰਚਾਰਜ ਨੇ, ਬਲਵਿੰਦਰ ਸਿੰਘ, ਜਿਹੜੇ ਚੌਂਕੀ ਇੰਚਾਰਜ ਅਨਗੜ੍ਹ ਨੇ, ਇਹਨਾਂ ਨੂੰ ਇਤਲਾਹ ਮਿਲੀ ਕਿ ਇੱਕ ਜਿਹੜਾ ਵਿਅਕਤੀ ਆ ਜਿਹਦਾ ਨਾਂ ਹੈਗਾ ਸੋਨੂ, ਛੋਟਾ ਨਾਂ ਸੋਨੂ ਵਾਲਾ, ਉਹਦਾ ਪੂਰਾ ਨਾਂ ਹੈਗਾ ਜੋਧਾ ਸਿੰਘ। ਇਹ ਰਹਿਣ ਵਾਲਾ ਮੋੜੇ ਖੁਰਦ, ਥਾਣੇ ਲੋਪੇ ਕਲਾਂ ਦਾ ਰਹਿਣ ਵਾਲਾ, ਕਿ ਇਹ ਹੀਰੋਇਨ ਦਾ ਜਿਹੜਾ ਕੰਮ ਕਰਦਾ ਤੇ ਇਹ ਅੱਜ ਜਿਹੜੀ ਮੰਡੀ ਹੈਗੀ ਨਾ, ਜਿਹੜੀ ਮੰਡੀ, ਉੱਥੇ ਇਹ ਗਾਹਕ ਦੀ ਵੇਟ ਕਰ ਰਿਹਾ ਕਿ ਇਹਦੇ ਕੋਲ, ਮਤਲਬ ਇਹਦੇ ਕੋਲ ਹੀਰੋਇਨ ਦਾ ਹੈਗਾ। ਉਹ ਜੋ ਇਹਨਾਂ ਨੇ ਇਤਲਾਹ ਡਿਵੈਲਪ ਕਰਕੇ ਤੇ ਉੱਥੇ ਰੇਡ ਕੀਤਾ, ਜਾ ਕੇ ਉੱਥੋਂ ਇਹਨਾਂ ਨੂੰ 503 ਗ੍ਰਾਮ, 503 ਗ੍ਰਾਮ ਜਿਹੜੀ ਉਹ ਹੈਰੋਇਨ ਬਰਾਮਦ ਕੀਤੀ ਇਹਨਾਂ ਨੇ। ਜੋ ਇਹਦੀ ਫਿਰ ਅਸੀਂ ਪੁੱਛਗਿੱਛ ਕੀਤੀ, ਇਨੀਸ਼ੀਅਲ ਪੁੱਛਗਿੱਛ ਕੀਤੀ ਇਹਦੀ, ਤੋਂ ਇਹਦਾ ਸਾਰਾ ਦੱਸਿਆ ਕਿ ਇਹ ਮਤਲਬ ਜਿਹੜੀ ਇਹਨੇ ਇਹ ਹੈਰੋਇਨ ਹੈ, ਇਹ ਇਹਨੇ ਡਰੋਨ ਦੇ ਥਾਈਂ ਮੰਗਵਾਈ ਹੈ।
ਉੱਧਰੋਂ?
ਹਾਂ।
Pakistan ਤੋਂ।
ਡਰੋਨ ਦੇ ਥਾਈਂ। ਮਤਲਬ ਗੱਲ ਹੈ ਕਿ ਦੇਖੋ ਕਿੰਨਾ ਜ਼ਿਆਦਾ ਥੋੜ੍ਹਾ ਜਿਹਾ ਅੱਜਕੱਲ੍ਹ ਜ਼ਿਆਦਾ ਹੋਇਆ ਪਿਆ, ਪਰ ਇਹ ਆ ਕਿ ਜੇ ਇਸ ਤਰ੍ਹਾਂ ਦੇ ਇਹ ਕਰ ਰਹੇ, ਪਰ ਉਹਦੇ ਹਿਸਾਬ ਨਾਲ ਪੁਲਿਸ ਵੀ ਜਿਹੜੀ ਪੂਰੀ ਮੁਸਤੈਦ ਹੈ। ਅਸੀਂ ਦੇਖ ਰਹੇ ਹਾਂ ਕਿਹੜਾ ਕਿ ਪੂਰੀ ਅਸੀਂ ਕੋਈ ਲਿਸਨਿੰਗ ਦੇ ਲਾਏ ਜਾਂ ਕੋਈ ਸਾਡੀ ਕਾਸੋ ਆਪਰੇਸ਼ਨ ਚੱਲ ਰਹੇ
ਜਿਹੜੇ ਡਰੋਨ ਰਾਹੀਂ 500 ਗ੍ਰਾਮ ਹੀ ਮੰਗਵਾਈ ਗਈ?
ਨਹੀਂ, ਜਿਹੜੀ ਸਾਡੇ ਕੋਲ ਬਰਾਮਦ ਹੋਈ, ਜਿਹੜੀ ਇਹਦੀ ਇਨੀਸ਼ੀਅਲ ਸਟੇਜ ਤੇ ਸਾਨੂੰ ਇਹਦੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਇਹਨੇ ਆ ਸਾਡੀ 503 ਗ੍ਰਾਮ ਸਾਨੂੰ ਮਿਲੀ ਹੈ। ਤੇ ਹੁਣ ਅਸੀਂ ਅੱਜ ਇਹਨੂੰ ਪੇਸ਼ ਕੀਤਾ ਸੀ, ਕੋਰਟ 'ਚ ਪੇਸ਼ ਕੀਤਾ ਸੀ ਤੇ ਇਹਦਾ 3 ਦਿਨ ਦਾ ਰਿਮਾਂਡ ਲਿਆ। ਤੇ ਉਸ ਦੇ ਵਿੱਚ ਫਿਰ ਅਸੀਂ ਇਹਦਾ ਸਾਰੀ ਇਹਦੀ ਡਿਟੇਲਸ ਕਲੈਕਟ ਕਰਾਂਗੇ ਕਿ ਕਿਸ ਤਰ੍ਹਾਂ ਇਹਨੇ ਕਿੱਥੋਂ ਕਿਸੇ ਨੂੰ ਮੰਗਾਈ ਹੈ, ਕਿ ਕਿੰਨੀ ਮੰਗਾਈ ਸੀ ਟੋਟਲ ਕੁਆਂਟਿਟੀ, ਕਿ ਇਹ ਇੰਨੀ ਹੈ ਕਿ ਹੋ ਸਕਦਾ ਕਿ ਇਹਨੇ ਕਹਾਂ ਅੱਗੇ ਵੇਚ ਦਿੱਤੀ ਹੋਵੇ, ਕਰ ਦਿੱਤੀ ਹੋਵੇ। ਇਹਦੇ ਸਾਰੇ ਫਾਰਵਰਡ ਲਿੰਕੇਜ ਕਿੱਥੋਂ, ਮਤਲਬ ਇਹ ਤਾਂ ਪਤਾ ਲੱਗ ਗਿਆ ਕਿੱਥੋਂ ਲਏ, ਅੱਗੇ ਵੀ ਪਤਾ ਕਰਾਂਗੇ ਜਿਹੜੇ Pakistan ਵੀ ਡਰੋਨ ਦੀ ਥਾਈਂ ਮੰਗਾਈ ਹੈ ਤੇ ਕਿਸ ਤਰ੍ਹਾਂ ਮਤਲਬ ਇਹਨੇ ਉਹ ਕੀਤੀ ਹੈ।
ਤੇ ਸਰ, ਇਹ ਬੇਸਿਕਲੀ ਕਰਦਾ ਕੀ ਹੈ ਜੋਧਾ?
ਜੋਗਾ ਸੀ ਪਹਿਲੇ, ਇਸ ਤੇ ਪਹਿਲੇ ਵੀ ਇੱਕ ਪਰਚਾ ਦਰਜ ਹੈ, ਇੱਕ ਪਰਚਾ NDPS ਦੇ, ਉਹ 100 ਗ੍ਰਾਮ, ਇੱਕ ਉਹਦਾ ਥਾਣੇ ਦਾ, ਘਰਿੰਡਾ ਥਾਣਾ ਨਾ ਹੈਗਾ।
ਜ਼ਮਾਨਤ ਤੇ ਉੱਥੋਂ?
ਹਾਂਜੀ। ਉੱਥੇ ਜ਼ਮਾਨਤ ਤੇ ਆ। ਤੇ ਤੁਸੀਂ ਦੇਖੋ ਕਿ ਮਤਲਬ ਇੱਕ ਬੜਾ ਬੜਾ ਸੀਰੀਅਸ ਥੋੜ੍ਹਾ ਜਿਹਾ ਕੰਮ ਹੋ ਰਿਹਾ ਜਿਹੜਾ ਨਵੇਂ ਹੀ ਕੰਟਰੈਕਟ, ਬਟ ਇਹ ਆ ਕਿ we are on the job, we are ਕਰ ਰਹੇ ਹਾਂ। ਜਿਹੜੀ ਇਹ ਨਸ਼ਾ ਠੱਲ੍ਹ ਪਾਉਣ ਵਾਸਤੇ ਮਤਲਬ ਹਦਾਇਤਾਂ ਨੇ, ਅਸੀਂ ਕਰਕੇ ਸਾਰੇ ਅਸੀਂ ਲੱਗੇ ਹੋਏ ਆ ਕਿ ਜਿਹੜਾ ਕੋਹੜ ਜਿਹੜਾ ਲੱਗ ਗਿਆ ਨਾ ਪੰਜਾਬ ਨੂੰ ਲੱਗ ਰਿਹਾ, ਇਹਨੂੰ ਅਸੀਂ ਮਤਲਬ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ। ਉਹਦੇ ਕਰਕੇ
ਇਹ ਜਿਹੜਾ ਬੰਦਾ, ਇਹਦੇ ਨਾਲ ਹੋਰ ਵੀ ਬੰਦੇ ਸ਼ਾਮਲ ਸੀ?
ਉਹ ਮੈਂ ਗੱਲ ਕਰ ਰਿਹਾ ਨਾ, ਜਿਸ ਤਰ੍ਹਾਂ ਅਸੀਂ ਰਿਮਾਂਡ ਲਿਆ, ਹੁਣ ਰਿਮਾਂਡ ਦੇ ਵਿੱਚ ਅਸੀਂ ਪੁੱਛਾਂਗੇ ਕਿ ਇਹਦੇ ਨਾਲ ਹੋਰ ਕੌਣ ਕੌਣ ਨੇ, ਹੋਰ ਕੌਣ ਕੌਣ ਨੇ ਇਹਦੇ ਜਿਸ ਤਰ੍ਹਾਂ ਮੋਬਾਈਲ ਹੈ, ਅੱਗੇ ਕਿੱਥੋਂ ਲਿਆਂਦਾ, ਕਿੱਥੇ ਗਾਂਹ ਵੇਚਦਾ, ਫਿਰ ਇਹਦੇ ਮੋਬਾਈਲ ਦੀ ਉਹ ਲਾ ਕੇ ਚੈੱਕ ਕਰਾਂਗੇ ਜਿਹੜੇ ਇਹਦੇ ਐਸੋਸੀਏਟਸ ਨੇ, ਉਹਦਾ ਫਿਰ ਪਤਾ ਕਰਾਂਗੇ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਥੋੜ੍ਹਾ 24-25 ਸਾਲ ਆ ਸਾਰੀ, ਛੋਟਾ ਜਿਹਾ ਉਹ ਤਾਂ।
ਤੇ ਸਰ, ਇਹ ਬੇਸਿਕਲੀ ਇੱਥੇ ਵੇਚਣ ਵਾਸਤੇ ਆਉਂਦਾ ਸੀ?
ਇਹ ਬੇਸਿਕਲੀ ਹੁਣ ਜਿਸ ਤਰ੍ਹਾਂ ਲਿਆਂਦੀ ਇਹਨੇ, ਇਹ ਵੇਚਣੀ ਅੱਗੇ ਗੱਲ ਥੋੜ੍ਹੀ ਥੋੜ੍ਹੀ ਬਣਾ ਕੇ ਜਿਹੜੀ ਹੁੰਦੀ ਹੈ ਪੂੜੀਆਂ ਬਣਾ ਬਣਾ ਕੇ 10-10 ਗ੍ਰਾਮ ਕਰਕੇ ਵੇਚਦੇ ਆ। ਹੋਰ ਗੱਲ ਇੱਕ ਹੋਰ ਹੈਗੀ ਆ, ਜਿਸ ਤਰ੍ਹਾਂ ਕਈ ਬੰਦੇ ਜਿਸ ਤਰ੍ਹਾਂ ਨਸ਼ਾ ਕਰਦੇ ਨੇ, ਹੁਣ ਨਸ਼ਾ ਕਰਦੇ ਨੇ, ਮਹਿੰਗੀ ਹੈ, ਇੰਟਰਨੈਸ਼ਨਲ ਮਾਰਕੀਟ 'ਚ ਕਾਫੀ ਵੈਲਿਊ ਇਹਦੀ। ਉਹ ਕੀ ਕਰਦੇ ਆ, ਜਿਸ ਤਰ੍ਹਾਂ ਕਈ ਆਪ ਕੰਜ਼ਿਊਮ ਵੀ ਕਰਦੇ ਆ, ਆਪ ਕੰਜ਼ਿਊਮ ਕਰ ਲਈ, ਲੈ ਲਈ, ਥੋੜ੍ਹੀ ਲੈ ਲਈ, ਉਹਦੇ 'ਚ ਆਪਣੇ ਜੋਗੀ ਰੱਖ ਲਈ, ਗਾਂਹ ਉਹਦੇ 'ਚ ਟਾਂਕਾ ਲਾ ਕੇ ਗਾਂਹ ਵੇਚ ਦਿੱਤਾ। ਮਤਲਬ ਬੜਾ ਸੀਰੀਅਸ ਜਿਹੜਾ ਹੈਗਾ, ਤੇ ਉਹ ਬਸ ਅਸੀਂ ਰਿਮਾਂਡ ਲੈ ਕੇ ਲਿਆ, ਉਹਦੀ ਜਿਹੜੀ ਫਿਰ ਪੁੱਛ ਗਿੱਛ ਸਾਰਾ ਅਸੀਂ ਜਿਹੜੀ ਡਿਟੇਲ ਹੋਊਗੀ ਫਿਰ।
ਤੇ ਇੱਥੇ ਕਿਹੜਾ ਕੋਈ ਸਪੈਸੀਫਿਕ ਪੁਆਇੰਟ ਰੱਖਿਆ ਸੀ ਇਹਨੇ ਕਿਤੇ ਵੇਚਣ ਦਾ?
ਮਤਲਬ ਸਾਨੂੰ ਜਿਹੜੀ ਇਤਲਾਹ ਮਿਲੀ ਸੀ, ਜਿਹੜਾ ਹੁਣ ਹੈ ਨਹੀਂ ਜਿਹੜਾ ਬੇਵਾਜ ਹੈਗੀ ਆ, ਡੰਪ ਜਿਹਾ ਹੈਗਾ, ਉੱਥੇ ਡੰਪ ਦੇ ਉਹਦੇ 'ਚ ਜਦੋਂ ਪਤਾ ਕਿ ਨਹੀਂ ਕਿਸੇ ਨੇ ਆਉਣਾ, ਕੀ ਗੱਲ ਹੈ, ਤੇ ਉੱਥੇ ਦਾਣਾ ਮੰਡੀ ਨਾਲ ਡੰਪ ਜਿਹਾ ਹੈਗਾ, ਉੱਥੇ ਫਿਰ ਖੜ੍ਹਾ ਸੀ ਉੱਥੇ।
ਮੈਂ ਜਾਣ ਕੇ ਇੱਦਾਂ ਦੇ ਏਰੀਆ ਲੱਭਦੇ ਜਿੱਥੇ ਸੀ?
ਮਤਲਬ ਉਹੀ ਗੱਲ, ਸੁਨਸਾਨ ਜਿੱਥੇ ਕੋਈ ਹੈਂ?
ਕਾਰ ਤੇ ਹੀ, ਪੈਦਲ। ਪੈਦਲ।
ਮਤਲਬ ਕਿ ਇਹ ਜਿਹੀ ਜਗ੍ਹਾ ਤੇ ਜਿੱਥੇ ਕੋਈ ਸ਼ੱਕ ਨਾ ਕਰ ਸਕੇ। ਹੁਣ ਗੱਲ ਹੈ ਨਾ ਕਿ ਜਿਸ ਤਰ੍ਹਾਂ ਦਾਣਾ ਮੰਡੀ ਹੋ ਗਿਆ, ਉੱਥੇ ਆਪਣੇ ਅੱਜ ਕੱਲ੍ਹ ਮੱਕੀ ਦਾ ਸੀਜ਼ਨ ਚੱਲ ਰਿਹਾ, ਮੱਕੀ ਦਾ ਚੱਲ ਰਿਹਾ, ਤਾਂ ਚਲੋ ਠੀਕ ਆ, ਆਪਣੇ ਲੋਕੀ ਵਿਹਲੇ, ਹੁਣ ਕੀ ਉਹਨੂੰ ਕੀ ਪਤਾ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਬੰਦਾ ਆ ਕੇ ਕਿੱਦਾਂ ਖੜ੍ਹਾ, ਕੀ ਗੱਲ ਹੈ। ਹੁਣ ਨਾਲ ਜਿਹੜਾ ਡੰਪ ਹੈ, ਡੰਪ ਦੇ ਵਿੱਚ ਤੋਂ ਜਿਹੜੀਆਂ ਤੁਹਾਡੀਆਂ ਗੱਡੀਆਂ ਗੁੱਡੀਆਂ ਦੂਸਰੀਆਂ ਵੀ ਜਾਂਦੀਆਂ, ਨਹੀਂ ਹੁੰਦਾ ਫਰਕ, ਇੰਨਾ ਨਹੀਂ ਹੁੰਦਾ ਕਿ ਹਾਂ ਕਿ ਇੱਥੇ ਕੀ ਇਹ ਕਰ ਸਕਦੇ, ਬਟ ਇਹ ਲੋਨਲੀ ਜਿਹੜੀਆਂ ਚੀਜ਼ਾਂ, ਜਿਹੜੀਆਂ ਜਗ੍ਹਾ ਨੇ ਜਿਹੜੀਆਂ, ਉਹ ਜਗ੍ਹਾ ਲੱਭਦੇ ਆ ਤਾਂ ਉੱਥੇ ਫਿਰ ਹੈਗਾ।
ਸਰ, ਕੋਈ ਵਾਹੀਕਲ ਵੀ ਰਿਕਵਰ ਹੋਇਆ ਇਹਨਾਂ ਕੋਲੋਂ?
ਨਹੀਂ, ਵਹੀਕਲ ਨਹੀਂ ਹੋਇਆ, ਵਹੀਕਲ ਨਹੀਂ ਹੋਇਆ ਕੋਲ। ਹਾਲੇ ਤੁਹਾਨੂੰ ਦੱਸਿਆ ਨਾ ਕਿ ਜਿਸ ਤਰ੍ਹਾਂ ਇਹ ਆਪਣੇ ਉੱਥੇ ਪੈਦਲ ਹੀ ਆ ਖੜ੍ਹਾ ਸੀ। ਬਾਕੀ ਹੁਣ ਕਰ ਲਾਂਗੇ, ਜਦੋਂ ਗੱਲ ਕਰਾਂਗੇ ਜੇ ਬੈਕਵਰਡ ਕਿ ਹਾਊ ਕਿੱਦਾਂ ਜਾਂਦਾ, ਕਿੱਦਾਂ ਲਿਆਂਦਾ, ਕੀ ਕਰਦੇ, ਕਿੱਥੇ ਕਰਦੇ, ਉਹ ਸਾਰਾ ਕੁਝ।
ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਜੀ?
ਹਾਂਜੀ?
ਕਿੱਡੀ ਕਾਮਯਾਬੀ ਹੈ?
ਦੇਖੋ, ਕਾਮਯਾਬੀ ਨੂੰ ਦੇਖੀਏ ਤਾਂ 503 ਗ੍ਰਾਮ ਹੈਗੀ ਹੈ, ਅੱਧਾ ਕਿਲੋ ਦਾ ਮਤਲਬ ਉਹ 'ਚ ਹੈਗੀ ਆ, ਉਸ ਗ੍ਰੇਡ 'ਚ ਆਉਂਦੀ ਹੈ ਕਿ ਜਿਹੜੀ ਹੁੰਦੀ ਕੁਆਂਟੀਟੀ 'ਚ ਆਉਂਦੀ ਹੈ।
ਕਮਰਸ਼ੀਅਲ।
ਕਮਰਸ਼ੀਅਲ ਕੁਆਂਟੀਟੀ 'ਚ ਆਉਂਦੀ ਹੈ।
ਤੇ ਹੁਣ ਬਾਕੀ ਬੰਦੇ ਵੀ ਕੋਈ ਰਡਾਰ 'ਚ ਹੈਗੇ ਨੇ?
ਰਡਾਰ 'ਚ ਹੈਗੇ।
ਵੱਡੇ ਮਗਰਮੱਛ ਫੜੇ ਜਾਣਗੇ?
ਹਾਂਜੀ?
ਵੱਡੇ ਮਗਰਮੱਛ।
ਮਗਰਮੱਛਾਂ ਦੇ ਮਗਰ ਤੇ ਗੱਲ ਹੈ ਨਾ, ਕਦੋਂ ਕਦੇ ਛੋਟੀ ਮੱਛੀ ਫੜੀ, ਗਾਂਹ ਤੇ ਗਾਂਹ ਦੇਖਾਂਗੇ ਨਾ। ਹੁਣ ਮਗਰਮੱਛਾਂ ਦੀ ਤਾਂ ਗੱਲ ਦੇਖਣੀ, ਮਗਰਮੱਛਾਂ ਦੀ ਤਾਂ ਗੱਲ ਤੁਸੀਂ ਦੇਖਿਆ ਹੋਵੇਗਾ ਪਿੱਛੇ ਜਿਹਾ ਕਾਫੀ ਆਪਾਂ ਆਪਣੇ ਸੀਪੀ ਸਾਹਿਬ ਸਾਡੇ ਲੱਗੇ ਹੋਏ ਸਾਰੇ, ਅਸੀਂ ਸਾਰੇ ਆਫੀਸਰ, ਨਾਟ ਤੋਂ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਨਾਲ ਸਾਰੇ ਹੀ ਡੀਜੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਨੇ, ਉਹਦੇ ਤੇ ਸਾਰੇ ਪੁਲਿਸ ਵਰਕ ਕਰ ਰਹੀ ਹੈ।
ਨਾਟ ਡਰਾਈਵ ਚੱਲਦੀ ਰਹੇਗੀ ਜੀ?
ਡਰਾਈਵ ਚੱਲਦੀ ਰਹੇਗੀ ਜੀ, ਡਰਾਈਵ ਜਦ ਤੱਕ ਕੋਈ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਕਰਦਾ, ਉਦ ਤੱਕ ਡਰਾਈਵ ਚੱਲਦੀ ਰਹੇਗੀ।